ਇੰਨੇ ਮੋਬਾਈਲ ਚੱਕੇ ਫਿਰਦੇ ਤੁਸੀਂ?
ਜੀ ਚੱਕਣੇ ਹੀ ਆ ਭਾਈ ਹੋਰਾਂ ਨੇ ਸੇਲ ਲਾ ਰੱਖੀ, ਇੰਨੇ ਸਸਤੇ ਕਰਤੇ, 120 ਚ iphone ਕਰਤਾ ਜੀ।
ਕਹਿੰਦਾ 120 ਚ ਤੁਸੀਂ ਲੈ ਕੇ ਆ ਰਹੇ ਹੋ?
ਹਾਂਜੀ।
120 ਦਾ ਇੱਕ ਮੋਬਾਈਲ ਫੋਨ ਲੈ ਕੇ
ਮੋਬਾਈਲ ਲੈ ਕੇ ਆਏ ਆ, ਦੇਖੋ 16 ਲੈ ਕੇ ਆਏ।
ਭਾਜੀ, ਤੁਸੀਂ ਵੀ ਫੋਨ ਲੈ ਕੇ ਆ ਰਹੇ ਹੋ, ਦੱਸੋ ਤੁਸੀਂ ਵੀ ਕਿੱਥੋਂ ਲੈ ਕੇ ਆਏ ਹੋ?
120, ये दुकान से लिया है।
ਅੱਛਾ, ਗਰੋਵਰ ਭਾਜੀ ਦੇ ਲੈ ਕੇ ਆਏ ਹੋ।
ਹਾਂਜੀ।
ਬਾਹਰ ਬੜੇ ਲੋਕੀ ਫੋਨ ਚੱਕ ਕੇ ਲਿਜਾ ਰਹੇ, ਦੱਸੋ ਸੀ ਮਾੜਾ ਕੀ ਚੱਕਰ?
ਭਾਈ, ਫੋਨ ਤਾਂ ਲੋਕਾਂ ਨੇ ਆਪੇ ਲੈ ਕੇ ਜਾਣੇ। ਕਿਸੇ ਕੋਲ 16 ਦਾ ਸਟਾਕ ਹੈ ਨਹੀਂ, ਆਪਣੇ ਕੋਲ ਭਰ ਕੇ ਸਟਾਕ ਆ। ਤੇ ਦੂਜੀ ਗੱਲ, ਆਫਰ ਲਾਤੀ, 120 ਰੁਪਏ ਚ ਦੇਣਾ ਆਪਾਂ।
120 ਰੁਪਏ ਦੇ ਵਿੱਚ?
ਸਿਰਫ 120 ਰੁਪਏ ਦੇ ਵਿੱਚ। ਕੋਈ ਨਾਲ ਇਹਦੇ ਗਿਫਟ ਨਹੀਂ ਦੇ ਰਿਹਾ। ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਾਓ ਪੰਜਾਬ 'ਚ, ਆਪਾਂ 4000 ਰੁਪਏ ਦਾ ਵਾਇਰਲੈਸ ਪਾਵਰ ਬੈਂਕ ਦੇ ਰਹੇ ਹਾਂ, ਨਾਲ ਏਅਰਪੋਡ ਵੀ ਦੇ ਰਹੇ ਹਾਂ ਤੇ ਨਾਲ ਗਲਾਸ ਗਾਰਡ, ਮੋਬਾਈਲ ਕਵਰ ਲਗਾ ਕੇ ਦੇ ਰਹੇ ਹਾਂ। ਇਸ ਟਾਈਮ iphone 16 ਤੇ ਕੋਈ ਗਿਫਟ ਨਹੀਂ ਦੇ ਰਿਹਾ, ਆਪਾਂ ਨਾਲ ਨਾਲ 4 4 5 5 ਗਿਫਟ ਦੇ ਰਹੇ ਹਾਂ।
ਇਹ ਚ ਨਵੇਂ ਨਵੇਂ ਫੀਚਰ ਕਿਹੜੇ ਆਏ ਆ? ਕਲਰ ਕਿਹੜੇ ਹੈਗੇ ਤੁਹਾਡੇ ਕੋਲ?
ਕਲਰ ਇਹ 'ਚ ਸਾਰੇ ਅਵੇਲੇਬਲ ਹੈਗੇ ਆ, ਪਿੰਕ, ਬਲੂ, ਗ੍ਰੀਨ, ਸਾਰੇ ਕਲਰ ਅਵੇਲੇਬਲ ਹੈਗੇ ਆ, ਦੇਖ ਸਕਦੇ ਹੋ ਤੁਸੀਂ ਆਪੇ। ਪਿੰਕ ਕਲਰ ਇੱਧਰ ਤੱਕ ਜੀ ਲੇਡੀਜ਼ ਦਾ ਵੀ ਕਲਰ ਆਪਣੇ ਕੋਲ ਪਿਆ ਆ, ਪਿੰਕ ਕਲਰ ਵੀ ਪਿਆ ਆ। ਮਤਲਬ 16 ਪਲੱਸ ਤੇ ਵੀ ਸਕੀਮ ਹੈਗੀ, 16 ਪਲੱਸ 130 ਰੁਪਏ ਵਿੱਚ ਦੇ ਰਹੇ ਆ, ਉਹਦੇ ਨਾਲ ਵੀ ਸਾਰੇ ਗਿਫਟ ਦਵਾਂਗੇ।
130 ਰੁਪਏ?
130 ਰੁਪਏ ਦੇ, ਸਿਰਫ 130 ਰੁਪਏ ਦੇ ਵਿੱਚ।
ਤੇ ਇਹਦੇ ਨਾਲ ਲਿਆਣਾ ਕੀ ਪਊਗਾ ਕਸਟਮਰ?
ਲਿਆਣਾ ਪੈਣਾ ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਕਾਪੀ।
ਕਹਿਣਾ ਪਰ ਡੇ ਦਾ ਦੇ ਰਹੇ ਤੁਸੀਂ?
ਪਰ ਡੇ ਦੇ ਰਹੇ, ਪਰ ਡੇ, ਬਿਲਕੁਲ ਸਹੀ ਗੱਲ ਆ। ਲੋਕਾਂ ਕੋਲ ਹੱਲੇ ਲੋਕੀ ਇਹਦੇ ਨਾਲ ਬਲੈਕ ਕਰ ਕਰਕੇ ਦੇ ਰਹੇ ਆ, ਆਪਾਂ ਨਾਲ ਗਿਫਟ ਵੀ ਦੇ ਰਹੇ ਆ ਇਹਦੇ 4 4 5 5। ਵਾਇਰਲੈਸ ਪਾਵਰ ਬੈਂਕ ਕਿਸੇ ਨੇ ਨਹੀਂ ਲਗਾਇਆ ਹਲੇ ਤੱਕ, ਆਪਾਂ ਲਗਾਤਾ। LED ਤੇ ਆਫਰ ਲਾਤੀ, 43 ਇੰਚ ਦੀ LED, ਨਾਲ ਇੱਕ Washing Machine Free, ਨਾਲ ਇੱਕ ਜੂਸਰ ਫ੍ਰੀ, 1000 ਰੁਪਏ ਦਾ ਕੈਸ਼ਬੈਕ ਬਿਲਕੁਲ ਨਾਲ ਫ੍ਰੀ। ਕਰਨਾ ਕੀ ਆ? ਆਣਾ ਸਿਰਫ ਗਰੋਵਰ ਟੈਲੀਕਾਮ ਉੱਤੇ ਆ ਤੇ ਪੇਜ ਫੋਲੋ ਕਰਕੇ ਆਣਾ, ਨਾਲ ਇੱਕ ਹੋਰ ਏਅਰਪੋਡ ਦਿੱਤੇ ਜਾਣਗੇ। ਚੁਗਿੱਟੀ ਚੌਂਕ, ਯੂਨੀਅਨ ਬੈਂਕ ਦੇ ਸਾਹਮਣੇ, ਗਰੋਵਰ ਟੈਲੀਕਾਮ।
ਆਪਣਾ ਫੋਨ ਨੰਬਰ ਦੇ ਦਿਓ।
ਫੋਨ ਨੰਬਰ ਹੈਗਾ ਆਪਣਾ 9217050005। ਕਿਸੇ ਨੇ ਨਗਦੀ ਪੈਸੇ ਵੀ ਨਹੀਂ ਦੇਣੇ, ਆਪਾਂ ਨਗਦੀ ਪੈਸੇ ਨਾਲ ਦੇ ਕੇ ਤੋਰਾਂਗੇ, 500 ਦੇ ਦੋ ਨੋਟ ਦਵਾਂਗੇ। ਹੋਰ ਸੇਵਾ ਲਾਓ ਸਾਡੇ ਲਈ।